Sat Sri Akal Ji Sarya Nu। ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਗੋਲਡਨ ਗੁੜ ਦੀ ਰੈਸਿਪੀ। 5 ਤੋਂ 7 ਮਿੰਟ ਦੇ ਅੰਦਰ ਅੰਦਰ ਬਣਨ ਵਾਲਾ ਇਹ ਗੁੜ ਬਹੁਤ ਹੀ ਈਜ਼ੀ ਕਰ ਦੇਗਾ ਸਾਡੇ ਰੋਜ਼ਾਨਾ ਦੇ ਕੰਮ ਨੂੰ। ਜਦੋਂ ਕਿ ਅਸੀਂ ਹਲਦੀ ਵਾਲਾ ਦੁੱਧ ਪੀਣਾ ਹੁੰਦਾ ਹੈ ਤੇ ਉਹਦੇ ਵਾਸਤੇ ਪਹਿਲਾਂ ਸਾਨੂੰ ਹਲਦੀ ਨੂੰ ਛਿੱਲਣਾ ਪੈਂਦਾ ਹੈ, ਪੀਸਣਾ ਪੈਂਦਾ ਹੈ, ਬਹੁਤ ਕੰਮ ਹੋ ਜਾਂਦਾ ਹੈ ਤੇ ਕਈ ਵਾਰੀ ਅਸੀਂ ਪੀਂਦੇ ਵੀ ਨਹੀਂ ਹੈਗੇ ਕਿ ਜ਼ਿਆਦਾ ਕੰਮ ਹੈ। ਅੱਜ ਦੀ ਰੈਸਿਪੀ ਦੇਖਣ ਤੋਂ ਬਾਅਦ ਤੁਸੀਂ 1 ਮਿੰਟ ਦੇ ਅੰਦਰ ਅੰਦਰ ਹਲਦੀ ਵਾਲਾ ਦੁੱਧ ਬਣਾ ਲਓਗੇ। ਸੋ ਅੱਧਾ ਕਿਲੋ ਗੁੜ ਬਣਾਉਣ ਵਾਸਤੇ ਅਸੀਂ ਲਵਾਂਗੇ 150 ਗ੍ਰਾਮ ਹਲਦੀ। ਮੈਂ ਫਰੈਸ਼ ਹਲਦੀ ਲਿੱਤੀ ਹੈ ਤੇ 150 ਗ੍ਰਾਮ ਹੀ ਅਸੀਂ ਅਦਰਕ ਲਵਾਂਗੇ। ਤੁਸੀਂ ਅਦਰਕ ਤੇ ਹਲਦੀ ਦੀ ਕੁਆਂਟੀਟੀ ਥੋੜੀ ਜਿਹੀ ਵਧਾ ਵੀ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈ। ਸਭ ਤੋਂ ਪਹਿਲਾਂ ਅਸੀਂ ਅਦਰਕ ਤੇ ਹਲਦੀ ਨੂੰ ਚੰਗੀ ਤਰ੍ਹਾਂ ਧੋ ਕੇ ਉਹਨੂੰ ਛਿੱਲ ਲਵਾਂਗੇ। ਛਿੱਲ ਕੇ ਦੋਨਾਂ ਨੂੰ ਅਸੀਂ ਕੱਦੂਕਸ ਕਰ ਲਵਾਂਗੇ। ਤੁਸੀਂ ਮਿਕਸਰ ਦੇ ਵਿੱਚ ਪੀਸ ਵੀ ਸਕਦੇ ਹੋ, ਪਰ ਪੀਸਣ ਨਾਲ ਇਹਦਾ ਪੇਸਟ ਬਣ ਜਾਏਗਾ ਤੇ ਉਹਨੂੰ ਭੁੰਨਣ ਵਾਸਤੇ ਸਾਨੂੰ ਬੜੀ ਪ੍ਰੋਬਲਮ ਆਏਗੀ, ਕਿਉਂਕਿ ਜਿਹੜਾ ਪੇਸਟ ਹੈ ਉਹ ਪਤੀਲੇ ਦੇ ਨਾਲ ਚਿਪਕਦਾ ਜਾਏਗਾ। ਇਸ ਕਰਕੇ ਕੱਦੂਕਸ ਕਰਨਾ ਹੀ ਬਹੁਤ ਵਧੀਆ ਆਪਸ਼ਨ ਹੈ। ਇਹਦੇ ਨਾਲ ਬੜੇ ਆਰਾਮ ਨਾਲ ਅਸੀਂ ਹਲਦੀ ਤੇ ਅਦਰਕ ਨੂੰ ਭੁੰਨ ਲਵਾਂਗੇ। ਸਭ ਤੋਂ ਪਹਿਲਾਂ ਪੈਨ ਦੇ ਵਿੱਚ ਅਸੀਂ 1 ਚਮਚ ਭਰ ਕੇ ਦੇਸੀ ਘਿਓ ਦਾ ਪਾਵਾਂਗੇ ਤੇ ਜਿਵੇਂ ਹੀ ਘਿਓ ਗਰਮ ਹੋ ਜਾਏਗਾ, ਨਾਲ ਹੀ ਅਸੀਂ ਕੱਦੂਕਸ ਕੀਤੀ ਹੋਈ ਅਦਰਕ ਤੇ ਹਲਦੀ ਵਿੱਚ ਪਾ ਦੇਵਾਂਗੇ ਤੇ ਸਲੋ ਫਲੇਮ ਤੇ ਅਸੀਂ ਅਦਰਕ ਤੇ ਹਲਦੀ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਹੱਥ ਹਲਦੀ ਨੂੰ ਕੱਦੂਕਸ ਕਰਨ ਕਰਕੇ ਬਹੁਤ ਪੀਲੇ ਹੋ ਗਏ ਨੇ। ਜੇ ਤੁਸੀਂ ਚਾਹੋ ਤੇ ਕੱਦੂਕਸ ਕਰਦੇ ਟਾਈਮ ਗਲਵਜ਼ ਵੀ ਪਾ ਸਕਦੇ ਹੋ। ਮੀਡੀਅਮ ਫਲੇਮ ਤੇ ਤੁਸੀਂ ਦੇਖ ਸਕਦੇ ਹੋ ਕਿ ਬੜੇ ਆਰਾਮ ਨਾਲ ਹਲਦੀ ਤੇ ਅਦਰਕ ਨੂੰ ਅਸੀਂ ਭੁੰਨੇ ਪਏ ਹਾਂ। ਭੁੰਨਦੇ ਹੋਏ ਹਲਦੀ ਤੇ ਅਦਰਕ ਦਾ ਜਿਹੜਾ ਜੂਸ ਹੈ ਉਹ ਪਤੀਲੇ ਨਾਲ ਲੱਗਦਾ ਜਾ ਰਿਹਾ ਹੈ ਤੇ ਕੜਛੀ ਦੇ ਹੀ ਹੈਲਪ ਨਾਲ ਉਹਨੂੰ ਅਸੀਂ ਖੁਰਚੀ ਜਾਵਾਂਗੇ ਤੇ ਨਾਲ ਨਾਲ ਭੁੰਨੀ ਜਾਵਾਂਗੇ। ਸੋ ਫਲੇਮ ਅਸੀਂ ਬਿਲਕੁਲ ਸਲੋ ਹੀ ਰੱਖਣੀ ਹੈ ਤੇ ਕੜਛੀ ਵੀ ਅਸੀਂ ਲਗਾਤਾਰ ਚਲਾਣੀ ਹੈ, ਨਹੀਂ ਤੇ ਸਾਡੀ ਹਲਦੀ ਤੇ ਅਦਰਕ ਪਤੀਲੇ ਦੇ ਨਾਲ ਬਹੁਤ ਜ਼ਿਆਦਾ ਚਿਪਕ ਜਾਏਗੀ, ਜਿਹਨੂੰ ਕਿ ਉਤਾਰਨਾ ਔਖਾ ਹੋ ਜਾਏਗਾ। ਸੋ ਹੁਣ ਤੁਹਾਡਾ ਸਵਾਲ ਹੋਏਗਾ ਕਿ ਹਲਦੀ ਤੇ ਅਦਰਕ ਜਦੋਂ ਭੁੰਨ ਜਾਏਗੀ ਉਹਦਾ ਕਿਵੇਂ ਪਤਾ ਲੱਗੇਗਾ। ਇਹਦੀ ਨਿਸ਼ਾਨੀ ਇਹ ਹੈ ਕਿ ਜਿਵੇਂ ਹੀ ਹਲਦੀ ਤੇ ਅਦਰਕ ਪੱਕ ਜਾਣਗੇ, ਚੰਗੀ ਤਰ੍ਹਾਂ ਭੁੰਨੇ ਜਾਣਗੇ, ਇਹ ਬਿਲਕੁਲ ਵੀ ਪਤੀਲੇ ਦੇ ਨਾਲ ਨਹੀਂ ਚਿਪਕਣਗੇ ਤੇ ਇਹਦਾ ਥੋੜਾ ਜਿਹਾ ਕਲਰ ਵੀ ਚੇਂਜ ਹੋ ਜਾਏਗਾ। ਥੋੜੀ ਦੇਰ ਤੱਕ ਭੁੰਨਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਹਲਦੀ ਤੇ ਅਦਰਕ ਸਾਡੀ ਬਿਲਕੁਲ ਪੱਕ ਚੁੱਕੀ ਹੈ, ਪੈਨ ਨਾਲ ਚਿਪਕਣੀ ਬੰਦ ਹੋ ਗਈ ਹੈ। ਹੁਣ ਅਸੀਂ ਗੈਸ ਬੰਦ ਕਰ ਦਵਾਂਗੇ ਤੇ ਹਲਦੀ ਨੂੰ ਚੰਗੀ ਤਰ੍ਹਾਂ ਠੰਡਾ ਕਰਕੇ ਮਿਕਸਰ ਦੇ ਵਿੱਚ ਪਾ ਕੇ ਪੀਸ ਲਵਾਂਗੇ। ਸੋ ਫਿਰ ਉਸੇ ਪੈਨ ਦੇ ਵਿੱਚ ਅਸੀਂ ਅੱਧਾ ਕਿਲੋ ਗੁੜ ਪਾ ਲਵਾਂਗੇ। ਗੁੜ ਨੂੰ ਮੈਂ ਛੋਟਾ-ਛੋਟਾ ਬਿਲਕੁਲ ਬਰੀਕ-ਬਰੀਕ ਕੱਟ ਲਿੱਤਾ ਹੈ, ਕਿਉਂਕਿ ਗੁੜ ਬਹੁਤ ਜ਼ਿਆਦਾ ਸੌਫਟ ਸੀ। ਇਸ ਤਰ੍ਹਾਂ ਕਰਨ ਨਾਲ ਗੁੜ ਬੜੇ ਆਰਾਮ ਨਾਲ ਜਲਦੀ ਹੀ ਮੈਲਟ ਹੋ ਜਾਏਗਾ। ਫਲੇਮ ਅਸੀਂ ਸਲੋ ਹੀ ਰੱਖਾਂਗੇ। ਹੁਣ ਅਸੀਂ ਗੁੜ ਦੇ ਵਿੱਚ ਅੱਧਾ ਚਮਚ ਦੇਸੀ ਘਿਓ ਦਾ ਪਾਵਾਂਗੇ ਤੇ ਨਾਲ ਹੀ ਮਿਕਸ ਕਰ ਦਵਾਂਗੇ।
ਧਿਆਨ ਰਹੇ ਕਿ ਗੁੜ ਦੇ ਵਿੱਚ ਅਸੀਂ ਬਿਲਕੁਲ ਵੀ ਇੱਕ ਬੂੰਦ ਵੀ ਪਾਣੀ ਨਹੀਂ ਪਾਣਾ, ਬਿਲਕੁਲ ਸਲੋ ਫਲੇਮ ਤੇ ਹੀ ਅਸੀਂ ਗੁੜ ਨੂੰ ਮੈਲਟ ਹੋਣ ਦੇਵਾਂਗੇ। ਤੇ ਨਾਲ ਹੀ ਅਸੀਂ ਜਿਹੜੀ ਹਲਦੀ ਤੇ ਅਦਰਕ ਨੂੰ ਪੀਸ ਕੇ ਰੱਖਿਆ ਹੋਇਆ ਸੀ, ਉਹ ਵੀ ਪਾ ਦੇਵਾਂਗੇ। ਹੁਣ ਅਸੀਂ ਗੁੜ ਨੂੰ ਹੋਰ ਵੀ ਜ਼ਿਆਦਾ ਹੈਲਦੀ ਬਣਾਉਣ ਵਾਸਤੇ ਇਹਦੇ ਵਿੱਚ ਥੋੜੇ ਜਿਹੇ ਹੋਰ ਚੀਜ਼ਾਂ ਐਡ ਕਰਾਂਗੇ। ਇੱਕ ਚਮਚ ਤੋਂ ਥੋੜਾ ਘੱਟ ਚਮਚ ਅਸੀਂ ਅਜਵਾਇਣ ਦਾ ਪਾਵਾਂਗੇ, ਅੱਧੇ ਤੋਂ ਥੋੜਾ ਘੱਟ ਚਮਚ ਕਾਲੀ ਮਿਰਚ ਦਾ ਪਾਵਾਂਗੇ, ਕਿਉਂਕਿ ਗੁੜ ਦੇ ਵਿੱਚ ਅਸੀਂ ਹਲਦੀ ਪਾਈ ਹੈ ਤੇ ਹਲਦੀ ਦੇ ਨਾਲ ਕਾਲੀ ਮਿਰਚ ਪਾਣੀ ਬਹੁਤ ਜ਼ਰੂਰੀ ਹੈ। ਇੱਕ ਚਮਚ ਵਾਈਟ ਵਾਲੇ ਤਿਲ ਪਾਵਾਂਗੇ। ਜੇ ਤੁਸੀਂ ਚਾਹੋ ਤੇ ਇਹਦੇ ਵਿੱਚ ਕਾਜੂ ਜਾਂ ਬਦਾਮ ਜਾਂ ਜੋ ਵੀ ਡਰਾਈ ਫਰੂਟ ਤੁਸੀਂ ਪਸੰਦ ਕਰਦੇ ਹੋ, ਪੀਸ ਕੇ ਉਹ ਵੀ ਪਾ ਸਕਦੇ ਹੋ। ਸਾਰੀਆਂ ਚੀਜ਼ਾਂ ਨੂੰ ਅਸੀਂ ਗੁੜ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਗੁੜ ਨੂੰ ਜ਼ਿਆਦਾ ਪਕਾਉਣ ਦੀ ਬਿਲਕੁਲ ਲੋੜ ਨਹੀਂ ਹੈਗੀ ਤੇ ਜਿਵੇਂ ਹੀ ਗੁੜ ਚੰਗੀ ਤਰ੍ਹਾਂ ਮੈਲਟ ਹੋ ਜਾਏਗਾ, ਨਾਲ ਹੀ ਅਸੀਂ ਗੈਸ ਬੰਦ ਕਰ ਦੇਵਾਂਗੇ। ਤੇ ਜਿਹੜੀ ਟਰੇ ਵਿੱਚ ਅਸੀਂ ਗੁੜ ਨੂੰ ਜਮਾਨਾ ਹੈ, ਉਸ ਟਰੇ ਦੇ ਵਿੱਚ ਅਸੀਂ ਬਟਰ ਪੇਪਰ ਲਗਾ ਲਵਾਂਗੇ ਤੇ ਬਟਰ ਪੇਪਰ ਨੂੰ ਅਸੀਂ ਘਿਓ ਦੇ ਨਾਲ ਚੰਗੀ ਤਰ੍ਹਾਂ ਗਰੀਸ ਕਰ ਲਵਾਂਗੇ। ਸੋ ਟਰੇ ਮੈਂ ਪਹਿਲਾਂ ਹੀ ਤਿਆਰ ਕਰਕੇ ਰੱਖੀ ਸੀ। ਸੋ ਸਾਰਾ ਮੈਲਟਿਡ ਗੁੜ ਅਸੀਂ ਇਸ ਟਰੇ ਦੇ ਵਿੱਚ ਪਾ ਦੇਵਾਂਗੇ। ਜਿੰਨਾ ਵੀ ਗੁੜ ਪਤੀਲੇ ਦੇ ਨਾਲ ਲੱਗਾ ਹੈ, ਉਹਨੂੰ ਅਸੀਂ ਸਪੈਚੂਲਾ ਦੀ ਹੈਲਪ ਨਾਲ ਚੰਗੀ ਤਰ੍ਹਾਂ ਉਤਾਰ ਲਵਾਂਗੇ। ਕੜਛੀ ਦੇ ਨਾਲ ਗੁੜ ਨੂੰ ਕੱਢਣਾ ਜਰਾ ਔਖਾ ਹੋ ਜਾਏਗਾ, ਪਰ ਸਪੈਚੂਲਾ ਦੀ ਹੈਲਪ ਨਾਲ ਸਾਰਾ ਜਿਹੜਾ ਗੁੜ ਹੈ ਉਹ ਬੜਾ ਵਧੀਆ ਤਰੀਕੇ ਨਾਲ ਪਤੀਲੇ ਵਿੱਚੋਂ ਨਿਕਲ ਜਾਏਗਾ। ਤੇ ਗੁੜ ਨੂੰ ਅਸੀਂ ਥੋੜਾ ਪਤਲਾ ਹੀ ਜਮਾਵਾਂਗੇ ਤਾਂ ਕਿ ਗੁੜ ਦੇ ਜਦੋਂ ਅਸੀਂ ਪੀਸ ਕੱਟੀਏ ਤੇ ਉਹ ਪੀਸ ਥੋੜੇ ਛੋਟੇ-ਛੋਟੇ ਹੋਣ, ਤਾਂ ਕਿ ਉਹਨੂੰ ਹਰ ਕੋਈ ਰੋਟੀ ਖਾਣ ਤੋਂ ਬਾਅਦ ਇੱਕ ਛੋਟਾ ਜਿਹਾ ਪੀਸ ਲੈ ਕੇ ਇੰਜੋਏ ਕਰ ਸਕੇ। ਸਾਰੀ ਟਰੇ ਵਿੱਚ ਅਸੀਂ ਗੁੜ ਨੂੰ ਹਿਲਾਉਂਦੇ ਹੋਏ ਫੈਲਾ ਲਵਾਂਗੇ ਤੇ ਉਹਦੇ ਉੱਪਰ ਅਸੀਂ ਖਸਖਸ ਪਾ ਦੇਵਾਂਗੇ। ਖਸਖਸ ਪਾਣਾ ਬਿਲਕੁਲ ਆਪਸ਼ਨਲ ਹੈ। ਮੈਂ ਗੁੜ ਨੂੰ ਬਹੁਤ ਜ਼ਿਆਦਾ ਹੈਲਦੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਇਸ ਕਰਕੇ ਮੈਂ ਖਸਖਸ ਪਾਈ ਹੈ। ਤੇ ਨਾਲ ਥੋੜੇ ਜਿਹੇ ਤਿਲ ਪਾ ਦੇਵਾਂਗੇ। ਸੋ ਤਿਲ ਪਾ ਕੇ ਤਿਲ ਨੂੰ ਉੱਪਰੋਂ ਦੀ ਪ੍ਰੈਸ ਕਰਨ ਦੀ ਬਿਲਕੁਲ ਲੋੜ ਨਹੀਂ ਹੈਗੀ, ਕਿਉਂਕਿ ਜਿਹੜੇ ਤਿਲ ਜਾਂ ਖਸਖਸ ਹੈ ਉਹ ਗੁੜ ਦੇ ਨਾਲ ਆਪਣੇ ਆਪ ਹੀ ਚਿਪਕ ਜਾਏਗੀ। ਹੁਣ ਅਸੀਂ ਗੁੜ ਨੂੰ 2 ਤੋਂ 3 ਘੰਟੇ ਵਾਸਤੇ ਸੈੱਟ ਹੋਣ ਵਾਸਤੇ ਰੱਖ ਦੇਵਾਂਗੇ। ਸੋ 3 ਘੰਟੇ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਗੁੜ ਬਿਲਕੁਲ ਸੈੱਟ ਹੋ ਗਿਆ ਹੈ। ਗੁੜ ਨੂੰ ਅਸੀਂ ਬਟਰ ਪੇਪਰ ਤੋਂ ਅਲੱਗ ਕਰ ਲਵਾਂਗੇ। ਬਹੁਤ ਹੀ ਵਧੀਆ ਗੁੜ ਬਣ ਕੇ ਤਿਆਰ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਬਿਲਕੁਲ ਹੀ ਸਿੰਪਲ ਤਰੀਕੇ ਨਾਲ ਬਿਲਕੁਲ ਸਿੰਪਲ ਜਿਹੇ ਗੁੜ ਨੂੰ ਬਹੁਤ ਹੀ ਹੈਲਦੀ ਬਣਾ ਲਿੱਤਾ ਹੈ। ਹੁਣ ਅਸੀਂ ਗੁੜ ਦੇ ਛੋਟੇ-ਛੋਟੇ ਪੀਸ ਕਰ ਲਵਾਂਗੇ ਤਾਂ ਕਿ ਹਰ ਕੋਈ ਰੋਟੀ ਤੋਂ ਬਾਅਦ ਇੱਕ ਪੀਸ ਨੂੰ ਲੈ ਕੇ ਇੰਜੋਏ ਕਰ ਸਕੇ। ਡਾਈਜੈਸ਼ਨ ਵਿੱਚ ਵੀ ਇਹ ਗੁੜ ਬਹੁਤ ਹੀ ਵਧੀਆ ਹੈ, ਕਿਉਂਕਿ ਅਸੀਂ ਗੁੜ ਦੇ ਵਿੱਚ ਅਜਵਾਇਨ ਤੇ ਹੋਰ ਕਈ ਚੀਜ਼ਾਂ ਪਾਈਆਂ ਨੇ ਜਿਹੜੀਆਂ ਕਿ ਰੋਟੀ ਨੂੰ ਪਚਾਉਣ ਵਿੱਚ ਵੀ ਹੈਲਪ ਕਰਦੀਆਂ ਨੇ। ਤੁਸੀਂ ਇਸ ਗੁੜ ਨੂੰ ਡੱਬੇ ਵਿੱਚ ਪਾ ਕੇ ਵੀ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੋਏਗਾ, ਕਿਉਂਕਿ ਅਸੀਂ ਹਲਦੀ ਤੇ ਅਦਰਕ ਨੂੰ ਬਹੁਤ ਵਧੀਆ ਤਰੀਕੇ ਨਾਲ ਭੁੰਨਿਆ ਹੈ। ਜੇ ਅਸੀਂ ਹਲਦੀ ਤੇ ਅਦਰਕ ਨੂੰ ਚੰਗੀ ਤਰ੍ਹਾਂ ਨਹੀਂ ਭੁੰਨਾਂਗੇ ਤੇ ਗੁੜ ਦੇ ਖਰਾਬ ਹੋਣ ਦੇ ਚਾਂਸ ਵੱਧ ਜਾਂਦੇ ਨੇ। ਇਸ ਕਰਕੇ ਹਲਦੀ ਤੇ ਅਦਰਕ ਨੂੰ ਚੰਗੀ ਤਰ੍ਹਾਂ ਭੁੰਨਣਾ ਬਹੁਤ ਜ਼ਰੂਰੀ ਹੈ।
ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵਧੀਆ ਛੋਟੇ ਛੋਟੇ ਪੀਸ ਅਸੀਂ ਕਰ ਲਿੱਤੇ ਨੇ, ਬਹੁਤ ਹੀ ਪਿਆਰੇ ਪੀਸ ਲੱਗਦੇ ਪਏ ਨੇ। ਤੁਸੀਂ ਇਸ ਗੁੜ ਦੇ ਪੀਸ ਜੇ ਨਹੀਂ ਕਰਨੇ ਤੇ ਤੁਸੀਂ ਛੋਟੀ ਛੋਟੀ ਗੋਲੀਆਂ ਵੀ ਬਣਾ ਸਕਦੇ ਹੋ। ਜਿਹੜੇ ਅਨਈਵਨ ਪਾਰਟ ਸੀ ਗੁੜ ਦੇ, ਉਹਨਾਂ ਦੀ ਮੈਂ ਛੋਟੀ ਛੋਟੀ ਗੋਲੀਆਂ ਬਣਾ ਲਿੱਤੀਆਂ ਨੇ। ਗੁੜ ਦੀਆਂ ਛੋਟੀਆਂ ਛੋਟੀਆਂ ਗੋਲੀਆਂ ਵੀ ਬਹੁਤ ਹੀ ਪਿਆਰੀਆਂ ਲੱਗਦੀਆਂ ਨੇ ਦੇਖਣ ਨੂੰ। ਗੋਲੀਆਂ ਬਣਾ ਕੇ ਫਿਰ ਅਸੀਂ ਗੋਲੀਆਂ ਨੂੰ ਖਸਖਸ ਦੇ ਵਿੱਚ ਕੋਟ ਕਰ ਲਵਾਂਗੇ ਤਾਂ ਕਿ ਗੋਲੀਆਂ ਦੇਖਣ ਨੂੰ ਹੋਰ ਵੀ ਪਿਆਰੀਆਂ ਲੱਗਣ। ਸੋ ਇਸ ਤਰ੍ਹਾਂ ਤਿਆਰ ਹੈ ਸਾਡਾ Winter Special ਮਸਾਲੇ ਵਾਲਾ ਹੈਲਦੀ ਗੁੜ। ਬਹੁਤ ਹੀ ਵਧੀਆ ਗੁੜ ਬਣ ਕੇ ਤਿਆਰ ਹੋਇਆ ਹੈ। ਸੋ ਇਸ ਤਰ੍ਹਾਂ ਇਸ ਗੁੜ ਦੇ ਨਾਲ ਅਸੀਂ 1 ਮਿੰਟ ਦੇ ਅੰਦਰ ਅੰਦਰ ਹਲਦੀ ਵਾਲਾ ਦੁੱਧ ਬਣਾ ਕੇ ਤਿਆਰ ਕਰ ਸਕਨੇ ਹਾਂ। ਕਈ ਵਾਰੀ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਅਸੀਂ ਪਹਿਲਾਂ ਹਲਦੀ ਛਿੱਲੀਏ, ਉਹਨੂੰ ਫਿਰ ਪੀਸੀਏ, ਉਹਨੂੰ ਫਿਰ ਦੁੱਧ ਵਿੱਚ ਉਬਾਲੀਏ, ਤੇ ਇੰਨਾ ਕੰਮ ਦੇਖ ਕੇ ਅਸੀਂ ਕਈ ਵਾਰੀ ਸਿੰਪਲ ਦੁੱਧ ਹੀ ਪੀ ਲੈਂਦੇ ਹਾਂ। ਪਰ ਜੇ ਗੁੜ ਨੂੰ ਅਸੀਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰਕੇ ਰੱਖਾਂਗੇ ਤੇ ਸਾਡਾ ਕੰਮ ਬਹੁਤ ਹੀ ਈਜ਼ੀ ਹੋ ਜਾਏਗਾ। ਸਾਨੂੰ ਸਿਰਫ ਦੁੱਧ ਹੀ ਗਰਮ ਕਰਨਾ ਪਏਗਾ ਤੇ ਆਪਣੇ ਮਿੱਠੇ ਦੇ ਹਿਸਾਬ ਨਾਲ ਅਸੀਂ 1 ਜਾਂ 2 ਪੀਸ ਗੁੜ ਦੇ ਦੁੱਧ ਵਿੱਚ ਪਾ ਕੇ ਘੋਲ ਕੇ ਤੇ ਪੀ ਲਵਾਂਗੇ। ਦੁੱਧ ਵਿੱਚ ਤੁਹਾਨੂੰ ਐਕਸਟਰਾ ਕੋਈ ਵੀ ਚੀਜ਼ ਪਾਉਣ ਦੀ ਲੋੜ ਨਹੀਂ ਹੈਗੀ, ਨਾ ਕਾਲੀ ਮਿਰਚ ਐਕਸਟਰਾ ਪਾਉਣ ਦੀ ਲੋੜ ਹੈ, ਨਾ ਮਿੱਠਾ ਪਾਉਣ ਦੀ ਲੋੜ ਹੈ। ਤੇ ਇਹਨਾਂ ਚੀਜ਼ਾਂ ਤੋਂ ਇਲਾਵਾ ਜੇ ਤੁਸੀਂ ਹੋਰ ਵੀ ਕੋਈ ਮਸਾਲਾ ਗੁੜ ਦੇ ਵਿੱਚ ਐਡ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਪਾ ਸਕਦੇ ਹੋ, ਜਿਵੇਂ ਕਿ ਨਾਰੀਅਲ ਵੀ ਜੇ ਤੁਸੀਂ ਚਾਹੋ ਤੇ ਨਾਰੀਅਲ ਨੂੰ ਪੀਸ ਕੇ ਉਹ ਵੀ ਪਾ ਸਕਦੇ ਹੋ, ਥੋੜ੍ਹੀ ਜਿਹੀ ਦਾਲਚੀਨੀ ਵੀ ਤੁਸੀਂ ਪਾ ਸਕਦੇ ਹੋ ਤੇ ਡਰਾਈ ਫਰੂਟ ਵੀ ਤੁਸੀਂ ਜਿਹੜੇ ਪਸੰਦ ਕਰਦੇ ਹੋ ਪੀਸ ਕੇ ਉਹ ਵੀ ਪਾ ਸਕਦੇ ਹੋ। ਇੱਕ ਗੱਲ ਹੋਰ ਮੈਂ ਕਹਿਣੀ ਭੁੱਲ ਗਈ ਸੀ, ਬਹੁਤ ਜ਼ਰੂਰੀ, ਕਿ ਜਿਹੜੀ ਤੁਸੀਂ ਅਦਰਕ ਯੂਜ਼ ਕਰਨੀ ਹੈ ਤੁਸੀਂ ਕੋਸ਼ਿਸ਼ ਕਰਿਓ ਕਿ ਉਹ ਰੇਸ਼ੇ ਵਾਲੀ ਨਾ ਹੋਵੇ। ਮੇਰੀ ਅਦਰਕ ਦੇ ਵਿੱਚ ਥੋੜ੍ਹੇ ਜਿਹੇ ਰੇਸ਼ੇ ਨੇ ਤੇ ਜੇ ਅਦਰਕ ਬਿਲਕੁਲ ਸਾਫ਼ ਹੋਏਗੀ, ਉਹਦੇ ਵਿੱਚ ਕੋਈ ਵੀ ਰੇਸ਼ਾ ਨਹੀਂ ਹੋਏਗਾ, ਯਾਨੀ ਕੋਈ ਵੀ ਧਾਗਾ ਨਹੀਂ ਹੋਏਗਾ, ਤੇ ਸਾਡਾ ਜਿਹੜਾ ਪੇਸਟ ਹੈ ਉਹ ਵੀ ਬਹੁਤ ਹੀ ਸਮੂਥ ਬਣੇਗਾ ਤੇ ਉਹਦੇ ਨਾਲ ਸਾਡਾ ਗੁੜ ਵੀ ਬਹੁਤ ਹੀ ਵਧੀਆ ਤੇ ਸਮੂਥ ਬਣੇਗਾ। ਸੋ ਇਸ ਤਰ੍ਹਾਂ ਸਾਡਾ ਗੋਲਡਨ ਗੁੜ ਹਲਦੀ ਵਾਲਾ ਬਣ ਕੇ ਤਿਆਰ ਹੈ। ਤੇ ਇਸ ਗੁੜ ਦੇ ਨਾਲ ਹੁਣ ਅਸੀਂ ਗੋਲਡਨ ਮਿਲਕ ਵੀ ਬਣਾ ਕੇ ਤਿਆਰ ਕਰਾਂਗੇ। ਸੋ 1 ਕੱਪ ਮੈਂ ਦੁੱਧ ਨੂੰ ਉਬਾਲ ਕੇ ਗਲਾਸ ਦੇ ਵਿੱਚ ਪਾ ਲਿੱਤਾ ਹੈ ਤੇ ਆਪਣੇ ਮਿੱਠੇ ਦੇ ਹਿਸਾਬ ਨਾਲ ਤੁਸੀਂ 1 ਜਾਂ 2 ਪੀਸ ਜਿੰਨਾ ਮਿੱਠਾ ਪਸੰਦ ਕਰਦੇ ਹੋ ਉਸ ਹਿਸਾਬ ਨਾਲ ਅਸੀਂ ਦੁੱਧ ਦੇ ਵਿੱਚ ਗੁੜ ਪਾ ਲਵਾਂਗੇ ਤੇ ਚਮਚ ਨਾਲ ਚੰਗੀ ਤਰ੍ਹਾਂ ਘੋਲ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਪਿਆਰਾ ਦੁੱਧ ਬਣ ਕੇ ਤਿਆਰ ਹੋਇਆ ਹੈ। ਤੁਸੀਂ ਦੇਖਿਆ ਕਿ 1 ਮਿੰਟ ਤੋਂ ਵੀ ਘੱਟ ਹੀ ਟਾਈਮ ਲੱਗਾ ਹੈ, ਹਲਦੀ ਵਾਲਾ ਦੁੱਧ ਬਣ ਕੇ ਸਾਡਾ ਰੈਡੀ ਹੈ। ਕਲਰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਕਲਰ ਆਇਆ ਹੈ। ਸੋ ਜੇ ਤੁਹਾਨੂੰ ਮੇਰੀ ਰੈਸਿਪੀ ਚੰਗੀ ਲੱਗੇ ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਫੇਰ ਦੁਬਾਰਾ ਮਿਲਣੀ ਹੈ ਇੱਕ ਨਵੀਂ ਰੈਸਿਪੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।